ਵਾਹਿਗੁਰੂ ਜੀ ਕੀ ਫਤਿਹ। ਸੋ ਹਲਕੇ ਦੀ ਬਹੁਤ ਦੇਰ ਤੋਂ ਇੱਕ ਮੰਗ ਸੀਗੀ ਕਿ ਟ੍ਰੈਫਿਕ ਜੈਮ ਬਹੁਤ ਹੁੰਦੇ ਆ ਸੁਲਤਾਨਵਿੰਡ ਅ, ਪੁਲ ਤੇ, ਤੇ ਇੱਥੇ ਇੱਕ ਫਲਾਈਓਵਰ ਬਣਾਇਆ ਜਾਵੇ। ਸੋ ਅਸੀਂ ਸਭ ਨੇ ਬੇਨਤੀ ਕੀਤੀ ਸਾਡੇ ਜਿਹੜੇ ਮਾਨਯੋਗ ਮੰਤਰੀ ਸਾਹਿਬ ਨੇ, ਸਰਦਾਰ ਪ੍ਰਜਨ ਸਿੰਘ ਈਟੀਓ ਸਾਹਿਬ, ਔਰ ਉਹਨਾਂ ਬੜਾ ਗ੍ਰੇਸ਼ੀਅਸਲੀ, ਬੜੇ ਪਿਆਰ ਨਾਲ, ਬੜੇ ਸਲੀਕੇ ਨਾਲ ਸਾਨੂੰ ਕਿਹਾ, ਗੱਲ ਹੀ ਕੋਈ ਨਹੀਂ, ਇਹ ਤਾਂ ਬਣਾਵਾਂਗੇ ਆਪਾਂ। ਔਰ ਬਹੁਤ ਛੇਤੀ, ਬਹੁਤ ਥੋੜੇ ਟਾਈਮ ਤੋਂ ਉਹਨਾਂ ਨੇ ਸਾਡੀ ਪਲੈਨਿੰਗ ਕਰਾ ਕੇ ਇਹਦਾ ਜਿਹੜਾ ਠੇਕਾ ਠੁਕਾ ਸਭ ਲੱਗ ਚੁੱਕਾ ਹੈ। ਤੇ ਇਹ ਬਹੁਤ ਚੰਗੀ ਗੱਲ ਹੈ, ਕਿਉਂਕਿ ਇਲਾਕੇ ਦੀ ਤਰੱਕੀ ਜਿਹੜੀ ਹੈ ਉਹ ਹੋਣੀ ਬਹੁਤ ਲਾਜ਼ਮੀ ਹੈ। ਇਹਨਾਂ ਨੂੰ ਹੋਰ ਵੀ ਬੇਨਤੀ ਕਰਦੇ ਹਾਂ, ਜਿਹੜਾ ਪੁਲ ਇਹ ਵੀ ਛੋਟਾ ਜੇ, ਇਹ ਵੀ ਜਿਹੜਾ ਚੌੜਾ ਕਰ ਦਿਓ ਕਦੇ ਵੇਖਿਆ ਜੀ। ਦੇਖੋ, ਫੋਰਥ ਲੈਗ ਜਿਹੜੀ ਸਾਡੀ ਅ, ਬਣਨੀ ਹੈ, ਉਹ ਵੀ ਤੁਸੀਂ ਪਹਿਲੇ ਪਲਾਨ ਕੀਤੀ ਹੋਈ ਹੈ, ਉਹ ਵੀ ਕਰ ਲਓ। ਇੱਕ ਭਗਤਾਂ ਵਾਲੇ ਪੁਲ ਹੈਗਾ ਜੀ, ਤੇ ਜਿਹੜਾ ਉਹ ਮੰਡੀ ਵਾਲਾ ਪੁਲ ਹੈ ਜੀ, ਉਹ ਵੀ ਨਾਲ ਹੀ ਤੁਸੀਂ ਸਾਰਾ ਪਲਾਨ ਕੀਤਾ ਹੋਇਆ। ਤਾਂ ਬਹੁਤ ਬਹੁਤ ਤੁਹਾਡਾ ਸ਼ੁਕਰ, ਬਹੁਤ ਬਹੁਤ ਮਿਹਰਬਾਨੀ। ਔਰ ਜੋ ਹਦਾਇਤਾਂ ਉੱਤੋਂ ਆਈਆਂ ਨੇ ਕੇਜਰੀਵਾਲ ਸਾਹਿਬ ਦੀਆਂ ਤੇ ਭਗਵੰਤ ਮਾਨ ਸਾਹਿਬ ਦੀਆਂ, ਸਾਡੇ ਮੁੱਖ ਮੰਤਰੀ ਨੇ, ਤੇ ਡਿਵੈਲਪਮੈਂਟ ਕਰੋ। ਤੇ ਮੈਂ ਤਾਂ ਕਹਿੰਦਾ ਡਿਵੈਲਪਮੈਂਟ ਇਹ ਆ, ਦੂਜੀ ਪਾਰਟੀ ਕਿਤੇ ਅਸੀਂ ਡਿਵੈਲਪਮੈਂਟ ਕੀਤੀ ਆ, ਉਹਨਾਂ ਜ਼ਮੀਨਾਂ ਵੇਚ ਕੇ ਡਿਵੈਲਪਮੈਂਟ ਕੀਤੀ ਆ, ਅਸੀਂ ਟੈਕਸਾਂ ਨਾਲ ਕਰਨ ਡਏ ਆ। ਸੋ ਇਹ ਫਰਕ ਹੈ ਸਾਡਾ ਦੋਨਾਂ ਦਾ। ਸੋ ਮੈਂ ਦੁਬਾਰਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਸਾਡੇ ਮਾਨਯੋਗ ਮੰਤਰੀ ਸਾਹਿਬ ਦਾ, ਸਰਦਾਰ ਪ੍ਰਜਨ ਕੇਜਰੀਵਾਲ ਸਾਹਿਬ ਦਾ, ਜਿਨ੍ਹਾਂ ਲੋਕਾਂ ਦੀ ਮੰਗ ਜਿਹੜੀ ਪੂਰੀ ਕੀਤੀ ਹੈ। ਬਹੁਤ ਬਹੁਤ ਮਿਹਰਬਾਨੀ ਸਰ।
ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਸੁਲਤਾਨਵਿੰਡ ਅ, ਰੋਡ, ਜਿਹਦੇ ਤੇ ਆ ਸੁਲਤਾਨਵਿੰਡ ਪਿੰਡ ਆ, ਇੱਧਰ ਲਿੰਕ ਸੜਕ ਸੀਗੀ। ਇੱਥੇ ਅ, ਲੰਬੇ ਸਮੇਂ ਤੋਂ ਜਿਹੜੀ ਆ ਇੱਕ ਸਮੱਸਿਆ ਆ ਰਹੀ ਸੀਗੀ ਕਿ ਵਹੀਕਲ ਜਿਹੜੇ ਆ ਉਹ ਜ਼ਿਆਦਾ ਇੱਧਰ ਇੱਧਰ ਦੀ ਕ੍ਰਾਸ ਹੁੰਦੇ ਨੇ। ਸਾਡਾ ਅੰਮ੍ਰਿਤਸਰ ਸ਼ਹਿਰ ਵੈਸੇ ਵੀ ਅ, ਬਹੁਤ ਪਵਿੱਤਰ ਸ਼ਹਿਰ ਆ, ਧਾਰਮਿਕ ਯਾਤਰਾ ਵਾਸਤੇ ਲੋਕ ਜਿਹੜੇ ਨੇ ਅ, ਦੁਨੀਆ ਦੇ ਕੋਨੇ-ਕੋਨੇ ਤੋਂ ਇੱਥੇ ਪਹੁੰਚਦੇ ਨੇ। ਲੱਖਾਂ ਸ਼ਰਧਾਲੂ ਰੋਜ਼ ਅ, ਦਰਬਾਰ ਸਾਹਿਬ ਵਿਖੇ ਨਤਮਸਤਕ ਹੁੰਦੇ ਨੇ। ਸੋ ਬੜੀ ਸਮੱਸਿਆ ਆ ਰਹੀ ਸੀਗੀ। ਸੋ ਅੱਜ ਅਸੀਂ ਅ, ਆਪਣੇ ਅ, ਸਤਿਕਾਰਯੋਗ ਐਮਐਲਏ ਸਰਦਾਰ ਇੰਦਰਜੀਤ ਸਿੰਘ ਨਿੱਝਰ ਸਾਹਿਬ, ਮੇਅਰ ਸਾਹਿਬ ਰਿੰਟੂ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਬਲਜਿੰਦਰ ਸਿੰਘ ਜੀ, ਸਾਰਿਆਂ ਦੀ ਅ, ਕੋਸ਼ਿਸ਼ਾਂ ਦੇ ਸਦਕਾ ਅਸੀਂ ਅੱਜ ਇੱਥੇ ਇੱਕ ਫਲਾਈਓਵਰ ਬਣਾਉਣ ਦਾ ਜਿਹੜਾ ਆ ਉਹ ਕੰਮ ਸ਼ੁਰੂ ਕੀਤਾ। ਇਹ ਜਿਹੜਾ ਫਲਾਈਓਵਰ ਆ, ਇਹ ਲਗਭਗ ਇੱਕ ਕਿਲੋਮੀਟਰ ਜਿਹੜਾ ਆ ਤੇ ਬਣੂਗਾ ਔਰ ਚੌਦਾਂ ਮੀਟਰ ਜਿਹੜਾ ਆ ਚੌੜਾ ਹੈ। ਇਹਦੇ ਨਾਲ ਦੇ ਨਾਲ ਅਸੀਂ ਥੱਲੇ ਸਰਵਿਸ ਲੇਨ ਵੀ ਬਣਾਉਣੀ ਆ ਔਰ ਡਰੇਨੇਜ ਦਾ ਪ੍ਰਬੰਧ ਵੀ ਜਿਹੜਾ ਕਰਨਾ ਹੈ। ਸੋ ਇਹਦੇ ਉੱਤੇ ਲਗਭਗ ਸਾਢੇ ਤੇਤੀ ਕਰੋੜ ਰੁਪਇਆ ਜਿਹੜਾ ਆ ਉਹ ਖਰਚ ਹੋਣਾ ਹੈ। ਸੋ ਮੈਂ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਅੰਮ੍ਰਿਤਸਰ ਸ਼ਹਿਰ ਵਾਸਤੇ ਅ, ਕਾਫੀ ਫੰਡਸ ਵੀ ਮੁਹੱਈਆ ਕਰਵਾਏ ਨੇ, ਅ, ਸਕੂਲਾਂ ਦੇ ਵਿੱਚ, ਹਸਪੀਟਲ ਬਣਾਉਣ ਦੇ ਵਿੱਚ, ਮੁਹੱਲਾ ਕਲੀਨਿਕ ਬਣਾਉਣ ਦੇ ਵਿੱਚ, ਹਰ ਖੇਤਰ ਦੇ ਵਿੱਚ ਅੰਮ੍ਰਿਤਸਰ ਨੂੰ ਜਿਹੜੀ ਆ ਉਹ ਪਹਿਲ ਦਿੱਤੀ ਗਈ ਆ। ਸੋ ਅੱਜ ਮੈਂ ਇਲਾਕੇ ਦੇ ਲੋਕਾਂ ਨੂੰ ਅ, ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਨੂੰ ਵਧਾਈ ਦਿੰਦਾ ਹਾਂ, ਧੰਨਵਾਦ ਵੀ ਕਰਦਾ ਹਾਂ ਕਿ ਇਹਦੇ ਨਾਲ ਅ, ਕਾਫੀ ਸਾਡੀ ਸਮੱਸਿਆ ਜਿਹੜੀ ਆ ਉਹ ਟ੍ਰੈਫਿਕ ਦੀ ਅੰਮ੍ਰਿਤਸਰ ਸ਼ਹਿਰ ਦੀ ਜਿਹੜੀ ਆ ਖਤਮ। ਧੰਨਵਾਦ।